ਹੈਲੋ, ਆਦਾਬ ਐਂਡ ਸਤਿ ਸ਼੍ਰੀ ਅਕਾਲ ਜੀ। Superior Study Channel ਤੇ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਅਸੀਂ ਕਰ ਰਹੇ ਹਾਂ ਆਪਣੇ ਇਸ ਚੈਨਲ ਉੱਪਰ ਪੰਜਾਬੀ ਵਿਸ਼ੇ ਦੀ ਤਿਆਰੀ, ਜਿਸ ਦੇ ਵਿੱਚ ਹੁਣ ਸਾਡੇ ਚੱਲ ਰਹੇ ਨੇ ਮੌਕ ਟੈਸਟ। ਇਸ ਤੋਂ ਪਹਿਲਾਂ ਅਸੀਂ ਤਿਹੱਤਰ ਮੌਕ ਟੈਸਟ ਕਰ ਚੁੱਕੇ ਹਾਂ ਤੇ ਅੱਜ ਦਾ ਸਾਡਾ ਮੌਕ ਟੈਸਟ ਹੈ ਚੁਹੱਤਰਵਾਂ ਨੰਬਰ। ਜਿੰਨੇ ਵੀ ਆਪਾਂ ਪਹਿਲਾਂ ਮੌਕ ਟੈਸਟ ਕੀਤੇ ਨੇ, ਉਹਨਾਂ ਦਾ ਲਿੰਕ ਮਿਲੇਗਾ ਤੁਹਾਨੂੰ ਇਸ ਵੀਡੀਓ ਦੇ ਆਈ ਬਟਨ ਤੋਂ, ਤੇ ਦੂਸਰੇ ਸਾਰੇ ਥਿਊਰੀ ਲੈਕਚਰਸ, ਉਹਨਾਂ ਦੇ ਲਿੰਕਸ ਮਿਲ ਜਾਣਗੇ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚੋਂ। ਠੀਕ ਹੈ ਜੀ। ਅੱਜ ਦੇ ਇਸ ਮੌਕ ਟੈਸਟ ਦੇ ਵਿੱਚ ਅਸੀਂ ਕਰਾਂਗੇ ਟੌਪ ਪੰਦਰਾਂ ਕੁਐਸਚਨਸ ਤੇ ਤੁਹਾਨੂੰ ਮਿਲਣਗੇ ਦਸ ਸੈਕਿੰਡ ਹਰ ਇੱਕ ਕੁਐਸਚਨ ਦਾ ਉੱਤਰ ਦੇਣ ਦੇ ਲਈ। ਤੇ ਬਿਨਾਂ ਕਿਸੇ ਦੇਰੀ ਦੇ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਮੌਕ ਟੈਸਟ, ਪਰ ਉਸ ਤੋਂ ਪਹਿਲਾਂ ਦੇਖ ਲੈਂਦੇ ਹਾਂ ਉਹ ਕੁਐਸਚਨ ਜੋ ਕਿ ਤੁਹਾਡੇ ਲਈ ਛੱਡਿਆ ਗਿਆ ਸੀ ਇਸ ਤੋਂ ਪਹਿਲਾਂ ਵਾਲੇ ਮੌਕ ਟੈਸਟ ਦੇ ਵਿੱਚ। ਹਾਂਜੀ, ਤੁਹਾਡੇ ਤੋਂ ਪੁੱਛਿਆ ਗਿਆ ਸੀ ਨੌ ਸੌ ਇਕਿਆਸੀ ਨੰਬਰ ਕੁਐਸਚਨ ਕਿ ਇਹ ਜੋ ਤੁਕਾਂ ਨੇ ਇਹ ਕਿਹੜੇ ਗੁਰੂ ਸਾਹਿਬਾਨ ਦੀਆਂ ਨੇ? ਤਾਂ ਇਸ ਦਾ ਸਹੀ ਉੱਤਰ ਹੈ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਅਸੀਂ ਸ਼ੁਰੂ ਕਰਨ ਲੱਗੇ ਹਾਂ ਆਪਣਾ ਅੱਜ ਦਾ mock test, mock test number ਚੁਹੱਤਰਵਾਂ। ਤੇ ਤੁਹਾਡਾ ਪਹਿਲਾ ਕੁਐਸਚਨ ਹੈ ਜੀ ਨੌ ਸੌ ਛਿਆਸੀ ਨੰਬਰ, ਸਹੀ ਮੇਲ ਚੁਣੋ। ਹਾਸਰਸੀ ਵਾਰਤਕ ਚਰਨ ਸਿੰਘ ਸ਼ਹੀਦ, ਗਿਆਨਮੂਲਕ ਵਾਰਤਕ ਡਾਕਟਰ ਬਲਵੀਰ ਸਿੰਘ, ਸਾਹਿਤਿਕ ਵਾਰਤਕ ਪ੍ਰਿੰਸੀਪਲ ਤੇਜਾ ਸਿੰਘ, ਜਾਂ ਫਿਰ ਸਾਰੇ ਉੱਤਰ ਵਿਕਲਪ ਜਿੰਨੇ ਵੀ ਤੁਹਾਨੂੰ ਦਿੱਤੇ ਗਏ ਆ ਉਹ ਸਾਰੇ ਹੀ ਸਹੀ ਨੇ। ਹਾਂਜੀ, ਚਲਿਏ ਸਹੀ ਉੱਤਰ ਵੱਲ। ਤਾਂ ਸਹੀ ਉੱਤਰ ਹੈ ਆਪਸ਼ਨ ਸੱਸਾ। ਸਾਰੇ ਜਿਹੜੇ ਦੱਸੇ ਹੋਏ ਨੇ ਤੁਹਾਨੂੰ ਇਸ ਦੇ ਵਿੱਚ ਉੱਤਰ, ਹਾਸਰਸੀ ਵਾਰਤਕ ਦਾ ਚਰਨ ਸਿੰਘ ਸ਼ਹੀਦ, ਗਿਆਨ ਮੂਲਕ ਦਾ ਡਾਕਟਰ ਬਲਬੀਰ ਸਿੰਘ, ਸਾਹਿਤਿਕ ਦਾ ਪ੍ਰਿੰਸੀਪਲ ਤੇਜਾ ਸਿੰਘ, ਸਾਰੇ ਹੀ ਸਹੀ ਨੇ। ਠੀਕ ਹੈ, ਤਾਂ ਆਪਸ਼ਨ ਸੱਸਾ ਸਾਡਾ ਕਰੈਕਟ ਆਨਸਰ ਹੈ। ਅਗਲਾ ਕੁਐਸਚਨ ਹੈ ਜੀ ਨੌ ਸੌ ਸਤਾਸੀ ਨੰਬਰ, ਰਚਨਾ ਅਤੇ ਰੂਪਾਕਾਰ ਦਾ ਕਿਹੜਾ ਜੁੱਟ ਸਹੀ ਨਹੀਂ ਹੈ? ਰਾਣਾ ਸੂਰਤ ਸਿੰਘ ਮਹਾਕਾਵ, ਤਾਰ ਤੁਪਕਾ ਕਾਵ ਨਾਟਕ, ਮੈਂ ਤੇ ਮੈਂ ਪ੍ਰਗੀਤ ਕਾਵ, ਤੇ ਲਾਸਟ ਹੈ ਜੀ ਖੁੱਲੇ ਅਸਮਾਨੀ ਰੰਗ ਮੁਕਤ ਕਾਵ।
ਹਾਂਜੀ, ਕਰਦੇ ਹਾਂ ਟਿਕ ਸਹੀ ਆਨਸਰ। ਤਾਂ ਸਹੀ ਆਨਸਰ ਹੈ ਆਪਸ਼ਨ ਈੜੀ, ਮੈਂ ਤੇ ਮੈਂ ਪ੍ਰਗੀਤ ਕਾਵਿ, ਇਹ ਜੁੱਟ ਸਹੀ ਨਹੀਂ ਹੈ। ਅਗਲਾ ਸਾਡਾ ਕੁਐਸਚਨ ਹੈ ਨੌ ਸੌ ਅਠਾਸੀ ਨੰਬਰ। ਇਹ ਸਾਹਿਤ ਰੂਪਾਂ ਨਾਲ ਸੰਬੰਧਿਤ ਕੁਐਸਚਨ ਹੈ ਜੀ। ਘਟਨਾਵਾਂ ਤੇ ਸ਼ੈਲੀ ਦਾ ਢੁਕਵਾਂਪਣ ਅਤੇ ਪ੍ਰਗਟਾਅ ਦਾ ਸੰਜਮ ਕਿਸ ਰੂਪਾਕਾਰ ਲਈ ਬੁਨਿਆਦੀ ਮੰਨਿਆ ਜਾਂਦਾ ਹੈ? ਨਾਵਲੇਟ ਲਈ, ਨਿੱਕੀ ਕਹਾਣੀ ਲਈ, ਸਵੈ ਜੀਵਨੀ ਲਈ ਜਾਂ ਫਿਰ ਨਾਟਕ ਲਈ? ਹਾਂਜੀ, ਸਹੀ ਉੱਤਰ ਹੈ ਆਪਸ਼ਨ ਐੜਾ, ਨਿੱਕੀ ਕਹਾਣੀ। ਅਗਲੇ ਕੁਐਸਚਨ ਵੱਲ ਚੱਲੀਏ, ਨੌ ਸੌ ਉਨਾਨਵੇਂ ਨੰਬਰ। ਨਮਾਜ਼ੀ ਕਹਾਣੀ ਸੰਗ੍ਰਹਿ ਹੈ ਕੁਲਵੰਤ ਵਿਰਕ, ਪ੍ਰੇਮ ਪ੍ਰਕਾਸ਼, ਅਜੀਤ ਕੌਰ ਜਾਂ ਫਿਰ ਨਾਨਕ ਸਿੰਘ? ਹਾਂਜੀ, ਤਾਂ ਨਮਾਜ਼ੀ ਕਹਾਣੀ ਦੇ ਕਹਾਣੀਕਾਰ ਨੇ ਆਪਸ਼ਨ ਐੜਾ, ਪ੍ਰੇਮ ਪ੍ਰਕਾਸ਼। ਅਗਲਾ ਸਾਡਾ ਕੁਐਸਚਨ ਹੈ ਨੌ ਸੌ ਨੱਬੇ ਨੰਬਰ। ਮਸਤੀ ਬੋਤਾ ਕਹਾਣੀ ਸੰਗ੍ਰਹਿ ਹੈ ਗੁਰਦਿਆਲ ਸਿੰਘ, ਅਜੀਤ ਕੌਰ, ਨੌਰੰਗ ਸਿੰਘ ਜਾਂ ਫਿਰ ਨਵਤੇਜ ਸਿੰਘ ਦਾ? ਹਾਂਜੀ, ਤਾਂ ਇਹ ਕਹਾਣੀ ਸੰਗ੍ਰਹਿ ਹੈ ਸਾਡੇ ਸਾਰਿਆਂ ਦੇ ਹੀ ਹਰਮਨ ਪਿਆਰੇ ਗੁਰਦਿਆਲ ਸਿੰਘ ਜੀ, ਜਿਹੜੇ ਕਿ ਇੱਕ ਬਹੁਤ ਹੀ ਪ੍ਰਸਿੱਧ ਨਾਵਲਕਾਰ ਹੋਏ ਨੇ। ਅਗਲਾ ਸਾਡਾ ਕੁਐਸਚਨ ਹੈ ਕੁਐਸਚਨ ਨੰਬਰ ਨੌ ਸੌ ਇਕਾਨਵੇਂ। ਸੂਫੀ ਕਾਵਿ ਧਾਰਾ ਦੀ ਪ੍ਰਮਾਣਿਕ ਵਿਆਖਿਆ ਕਰਨ ਵਾਲਾ ਵਿਦਵਾਨ? ਸਵਿੰਦਰ ਉੱਪਲ, ਕਾਲਾ ਸਿੰਘ ਬੇਦੀ, ਗੁਲਵੰਤ ਸਿੰਘ ਜਾਂ ਫਿਰ ਤਰਲੋਕ ਸਿੰਘ ਕੰਵਰ?
ਇਹ ਕੁਐਸਚਨ ਮੇ ਬੀ ਮੈਨੂੰ ਯਾਦ, ਸ਼ਾਇਦ ਯਾਦ ਹੈ ਕਿ ਇਹ ਲੈਕਚਰਰ ਕੇਡਰ ਦੇ ਵਿੱਚ ਆਇਆ ਸੀ ਇਹ ਵਾਲਾ ਕੁਐਸਚਨ। ਤਾਂ ਇਸ ਕੁਐਸਚਨ ਦਾ ਸਹੀ ਉੱਤਰ ਹੈ ਆਪਸ਼ਨ ਈੜੀ, ਗੁਲਵੰਤ ਸਿੰਘ। ਅਗਲਾ ਸਾਡਾ ਕੁਐਸਚਨ ਹੈ ਜੀ ਨੌ ਸੌ ਬਾਨਵੇਂ ਨੰਬਰ, ਆਧੁਨਿਕ ਦਰਾਵੜੀ ਭਾਸ਼ਾਵਾਂ ਦਾ ਸਹੀ ਵਰਗ ਹੈ? ਮਲਿਆਲਮ, ਕੰਨੜ, ਉੜੀਆ, ਤੇਲਗੂ, ਤਾਮਿਲ, ਬੰਗਾਲੀ, ਕੰਨੜ, ਤੇਲਗੂ, ਮਲਿਆਲਮ ਜਾਂ ਫਿਰ ਆਸਾਮੀ, ਕੰਨੜ, ਮਰਾਠੀ। ਹੁਣ ਦਰਾਵੜੀ ਭਾਸ਼ਾਵਾਂ ਦੱਸਣੀ ਹੈ, ਇੱਥੇ ਦਰਾਵੜੀ ਵਰਡ ਤੇ ਥੋੜਾ ਜਿਹਾ ਜ਼ੋਰ ਦੇ ਲਿਓ ਆਨਸਰ ਲੱਭਣ ਲੱਗੇ। ਹਾਂਜੀ, ਚੱਲਦੇ ਹਾਂ ਸਹੀ ਉੱਤਰ ਵੱਲ। ਤਾਂ ਦੋ ਚੀਜ਼ਾਂ ਤੇ ਅਸੀਂ ਜ਼ੋਰ ਦੇਣਾ ਸੀ, ਇੱਕ ਆਧੁਨਿਕ ਤੇ ਦੂਸਰਾ ਦਰਾਵੜੀ, ਠੀਕ ਹੈ। ਤਾਂ ਇਹਨਾਂ ਦੋਨਾਂ ਨੂੰ ਮੱਦੇਨਜ਼ਰ ਰੱਖਦੇ ਸਾਡਾ ਆਨਸਰ ਬਣਦਾ ਹੈ ਆਪਸ਼ਨ ਈੜੀ। ਇਹ ਸਾਡਾ ਬਿਲਕੁਲ ਸਹੀ ਆਨਸਰ ਹੈ, ਕੰਨੜ, ਤੇਲਗੂ, ਮਲਿਆਲਮ। ਅਗਲਾ ਕੁਐਸਚਨ ਕਰਦੇ ਹਾਂ ਨੌ ਸੌ ਤਰਾਨਵੇਂ ਨੰਬਰ, ਫਾਰਸੀ ਆਧਾਰਿਤ ਵਧੇਤਰੀ ਸ਼ਬਦ ਵਰਗ ਚੁਣੋ। ਨਿਰਬਲ, ਨਿਰਗੁਣ, ਨਿਰਧਨ, ਲਾਚਾਰ, ਲਾਇਲਾਜ, ਲਾਪਰਵਾਹ, ਨਿਤਾਣਾ, ਨਿਕੰਮਾ, ਨਿਡਰ, ਕਲਮਦਾਨ, ਫੁੱਲਦਾਨ, ਪਾਇਦਾਨ। ਬੜਾ ਈਜ਼ੀ ਕੁਐਸਚਨ ਹੈ, ਨਾਲ ਦੀ ਨਾਲ ਹੀ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਜੋ ਜੋ ਮੈਂ ਉਹ ਸ਼ਬਦ ਬੋਲੇ ਹੋਣਗੇ। ਹਾਂਜੀ, ਤਾਂ ਸਹੀ ਉੱਤਰ ਹੈ ਸਾਡਾ ਆਪਸ਼ਨ ਸੱਸਾ। ਅਗਲਾ ਕੁਐਸਚਨ ਨੌ ਸੌ ਚੁਰਾਨਵੇਂ ਨੰਬਰ, ਸਹੀ ਮੇਲ ਚੁਣੋ। ਪ੍ਰਸਿੱਧੀ ਤੇ ਆਧਾਰਿਤ ਇਹ ਜਿਹੜੇ ਮੇਲ ਆ ਤੁਸੀਂ ਕਰਨੇ ਆ। ਮਾਝਾ ਭੰਗੜਾ, ਪੁਆਧ ਨਚਾਰ ਨਾਚ, ਬਾਰ ਝੂਮਰ, ਮਾਲਵਾ ਮਰਦਾਂ ਦਾ ਗਿੱਧਾ ਤੇ ਹਾਹਾ ਸਾਡਾ ਆਪਸ਼ਨ ਹੈ ਕਿ ਸਾਰੇ ਹੀ ਸਹੀ ਆ।
ਹਾਂਜੀ, ਤਾਂ ਆਬਵੀਅਸ ਹੈ, ਸਾਰੇ ਹੀ ਸਹੀ ਹੈ। ਹਾਂ ਹਾਂ ਸਾਡਾ ਬਿਲਕੁਲ ਸਹੀ ਆਨਸਰ ਹੈ। ਅਗਲਾ ਕੁਐਸਚਨ ਹੈ ਜੀ ਨੌਂ ਸੌ ਪਚਾਨਵੇਂ ਨੰਬਰ, ਨੇ ਸ਼ਬਦ ਸਹਾਇਕ ਕਿਰਿਆ ਤੇ ਸੰਬੰਧਕ ਵਜੋਂ ਵਰਤਿਆ ਜਾਂਦਾ ਹੈ ਦੁਆਬੀ ਵਿੱਚ, ਮਲਵਈ ਵਿੱਚ, ਪੁਆਧੀ ਵਿੱਚ ਜਾਂ ਫਿਰ ਮਾਝੀ ਵਿੱਚ? ਹਾਂਜੀ, ਸਾਡਾ ਸਹੀ ਉੱਤਰ ਹੈ ਆਪਸ਼ਨ ਸੱਸਾ, ਮਾਝੀ। ਅਗਲਾ ਕੁਐਸਚਨ ਨੌਂ ਸੌ ਛਿਆਨਵੇਂ ਨੰਬਰ, ਦੌਣੀ ਡੈਸ਼ ਦਾ ਗਹਿਣਾ ਹੈ, ਪੈਰ, ਬਾਂਹ, ਸਿਰ ਜਾਂ ਫਿਰ ਗਲ ਦਾ? ਹਾਂਜੀ, ਤਾਂ ਸਹੀ ਉੱਤਰ ਹੈ ਆਪਸ਼ਨ ਸੱਸਾ, ਸੌਰੀ ਈੜੀ, ਸਿਰ ਦਾ ਗਹਿਣਾ। ਅਗਲਾ ਕੁਐਸਚਨ ਹੈ ਸਾਡਾ ਨੌਂ ਸੌ ਸਤਾਨਵੇਂ ਨੰਬਰ, ਲੋਕ ਧਰਮ ਦੇ ਅਨੁਸ਼ਠਾਨ ਪ੍ਰਬੰਧ ਵਿੱਚ ਰੁੱਖ ਅਤੇ ਦੇਵਤਿਆਂ ਦੇ ਸਹਿ ਧਰਮ ਦਾ ਸਹੀ ਜੋੜ ਹੈ। ਥੋੜਾ ਧਿਆਨ ਨਾਲ ਪੜ੍ਹ ਲਿਓ ਕੁਐਸਚਨ। ਆਪਸ਼ਨਸ ਨੇ ਜੀ ਬੋਹੜ ਤੇ ਸ਼ਿਵਜੀ, ਪਿੱਪਲ ਤੇ ਸੀਤਲਾ ਮਾਤਾ, ਅੰਬ ਤੇ ਬ੍ਰਹਮਾ ਤੇ ਲਾਸਟ ਹੈ ਜੀ ਨਿੰਮ ਤੇ ਵਿਸ਼ਨੂੰ। And the correct option is option ਊੜਾ, ਬੋਹੜ ਤੇ ਸ਼ਿਵਜੀ। ਅਗਲਾ ਕੁਐਸਚਨ ਨੌਂ ਸੌ ਅਠਾਨਵੇਂ ਨੰਬਰ, ਬਾਬਾ ਫਰੀਦ ਨੂੰ ਪੰਜਾਬੀ ਕਵਿਤਾ ਦਾ ਚੌਸਰ ਕਹਿਣ ਵਾਲੇ ਵਿਦਵਾਨ, ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ। ਸਾਧੂ ਰਾਮ, ਦੀਵਾਨ ਸਿੰਘ, ਮੋਹਨ ਸਿੰਘ ਦੀਵਾਨਾ ਜਾਂ ਫਿਰ ਗੁਲਵੰਤ ਸਿੰਘ।
And the right answer is option ਐੜਾ, ਦੀਵਾਨ ਸਿੰਘ। ਅਗਲਾ ਸਾਡਾ ਕੁਐਸਚਨ ਹੈ ਨੌਂ ਸੌ ਨੜਿਨਵੇਂ ਨੰਬਰ, ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਬਾਣੀਆਂ ਵਿੱਚੋਂ ਰਾਗ ਯੁਕਤ ਬਾਣੀ ਚੁਣੋ। ਠੀਕ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜੀਆਂ ਦਰਜ ਬਾਣੀਆਂ ਨੇ, ਉਹਨਾਂ ਵਿੱਚੋਂ ਦੱਸਣਾ ਸੀ ਕਿ ਕਿਹੜੀ ਬਾਣੀ ਹੈ ਜਿਹੜੀ ਉਹ ਰਾਗ ਵਿੱਚ ਹੈ। ਸ਼ਲੋਕ ਵਾਰਾਂ ਤੇ ਵਧੀਕ, ਸ਼ਲੋਕ ਸਹਸਕ੍ਰਿਤੀ, ਸਦ ਬਾਣੀ ਜਾਂ ਫਿਰ ਸਵਈਏ। ਚਲੋ, ਫਾਈਨਲੀ ਇੱਕ ਕੁਐਸਚਨ ਤਾਂ ਮਿਲਿਆ ਜਿਹੜਾ ਤੁਹਾਡੇ ਤੋਂ ਪੁੱਛ ਸਕਦੇ ਹਾਂ। ਤਾਂ ਸਹੀ ਆਨਸਰ ਕਰਦੇ ਹਾਂ ਆਪਾਂ ਆਪਸ਼ਨ ਈੜੀ, ਜੋ ਕਿ ਰਾਗ ਯੁਕਤ ਬਾਣੀ ਹੈ, ਸੱਦ ਬਾਣੀ। ਠੀਕ ਹੈ, ਤੇ ਹੁਣ ਤੁਹਾਡਾ ਕੁਐਸਚਨ ਕੀ ਹੈ ਨੌਂ ਸੌ ਨੜਿਨਵੇਂ ਨੰਬਰ, ਕਿ ਸੱਦ ਬਾਣੀ ਫਿਰ ਕਿਹੜੇ ਰਾਗ ਦੇ ਵਿੱਚ ਹੈ? ਠੀਕ ਹੈ, ਰਾਗ ਦੱਸਣਾ ਹੈ ਤੁਸੀਂ ਇਸ ਬਾਣੀ ਦਾ। ਠੀਕ ਹੈ ਜੀ, ਚਲੋ ਚੱਲਦੇ ਹਾਂ ਆਪਣੇ ਹਜ਼ਾਰ ਨੰਬਰ ਕੁਐਸਚਨ ਤੇ। ਕਿੰਨਾ ਵਧੀਆ ਲੱਗ ਰਿਹਾ ਦੇਖਣ ਨੂੰ ਹਜ਼ਾਰ, ਸੌਰੀ। ਕਿਸ ਬਾਣੀਕਾਰ ਨੇ ਵਾਰ ਕਾਵਿ ਰੂਪ ਵਿੱਚ ਰਚਨਾ ਨਹੀਂ ਕੀਤੀ? ਗੁਰੂ ਅਰਜਨ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ ਜਾਂ ਫਿਰ ਗੁਰੂ ਤੇਗ ਬਹਾਦਰ ਜੀ? ਹਾਂਜੀ, ਤਾਂ ਸਾਡਾ ਸਹੀ ਉੱਤਰ ਹੈ ਆਪਸ਼ਨ ਸੱਸਾ, ਗੁਰੂ ਤੇਗ ਬਹਾਦਰ ਜੀ। ਠੀਕ ਹੈ ਜੀ, ਤੇ ਇੱਥੇ ਹੀ ਖਤਮ ਕਰਦੇ ਹਾਂ ਅੱਜ ਦਾ ਮੌਕ ਟੈਸਟ, ਜਿਸ ਦੇ ਵਿੱਚ ਅਸੀਂ ਕੀਤੇ ਨੇ ਕੁੱਲ ਪੰਦਰਾਂ ਪ੍ਰਸ਼ਨ ਤੇ ਪੰਦਰਾਂ ਦੇ ਵਿੱਚੋਂ ਤੁਹਾਡੇ ਮਾਰਕਸ ਕਿੰਨੇ ਆਏ ਨੇ, ਸਾਰਿਆਂ ਨੇ ਹੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ। ਤੇ ਕਿਸ ਤਰ੍ਹਾਂ ਦਾ ਲੱਗਿਆ ਆਪਣਾ ਅੱਜ ਦਾ mock test, like and comment ਕਰਕੇ ਜ਼ਰੂਰ ਦੱਸਿਓ ਤੇ ਵੱਧ ਤੋਂ ਵੱਧ ਆਪਣੇ ਫਰੈਂਡਸ ਨਾਲ ਸ਼ੇਅਰ ਕਰਿਓ ਤਾਂ ਕਿ ਪੇਪਰ ਆ ਗਿਆ ਹੈ ਨਜ਼ਦੀਕ ਤੇ ਸਾਨੂੰ ਤਿਆਰੀ ਜੋਰਾਂ ਸ਼ੋਰਾਂ ਨਾਲ ਕਰਨੀ ਪੈਣੀ ਹੈ। ਠੀਕ ਹੈ, ਤੇ ਫਾਈਨਲੀ ਆਪਣੇ ਹਜ਼ਾਰ ਕੁਐਸਚਨ ਅੱਜ ਕੰਪਲੀਟ ਹੋ ਗਏ। ਇਸੇ ਤਰ੍ਹਾਂ ਹੀ ਆਪਾਂ ਤਿਆਰੀ ਕਰਦੇ ਰਹਾਂਗੇ ਮੌਕ ਟੈਸਟ ਦੇ ਰਾਹੀਂ। ਓਕੇ, ਕਰਦੇ ਰਹੋ ਪੰਜਾਬੀ ਦੀ ਤਿਆਰੀ ਤੇ ਦੇਖਦੇ ਰਹੋ ਤੁਹਾਡਾ ਆਪਣਾ Superior Study Channel. Thank you so much.